ਗਰਵ ਦਾ ਦਿਨ ਅੱਜ ਬਣਿਆ ਹੈ। ਇਸ ਦੀ ਅਸੀਂ ਬੜੀ ਦਿਨਾਂ ਤੋਂ ਇੰਤਜ਼ਾਰ ਕਰ ਰਹੇ ਸੀ ਕਿ ਸਾਡੇ ਬੱਚੇ ਅ, ਪੰਜਾਬ ਦਾ, ਦੇਸ਼ ਦਾ ਨਾਮ ਰੋਸ਼ਨ ਕਰਨ। ਇਹੀ ਪਲੇਟਫਾਰਮ ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਆਪਣਾ ਸਰਕਾਰ, ਪੰਜਾਬ ਸਰਕਾਰ ਨਸ਼ਿਆਂ ਦੀ ਮੁਹਿੰਮ ਛੇੜੀ ਹੋਈ ਹੈ ਉਹਨਾਂ ਨੇ, ਅਸੀਂ ਚਾਹੁੰਦੇ ਹਾਂ ਕਿ ਸਰਕਾਰ, ਜਿਸ ਤਰ੍ਹਾਂ ਅਸੀਂ ਮੁੱਲਾਂਪੁਰ ਪਿੰਡ 'ਚ ਅਖਾੜਾ ਖੋਲ੍ਹਿਆ ਹੋਇਆ ਹੈ, ਹਰੇਕ ਪਿੰਡ 'ਚ ਇੱਕ ਵਿਆਯਾਮਸ਼ਾਲਾ ਖੋਲ੍ਹੇ। ਵਿਆਯਾਮਸ਼ਾਲਾ ਕਈ ਐਮ ਐਲ ਏ, ਐਮ ਪੀ ਆਉਂਦੇ ਆ, ਹਰ ਸਾਲ ਜਿੰਮਾਂ ਵੰਡ ਜਾਂਦੇ ਨੇ। ਜਿੰਮਾਂ ਵੰਡਣ ਨਾਲ ਨਹੀਂ ਕੁਛ ਹੁੰਦਾ, ਉੱਥੇ ਇੱਕ ਗੁਰੂ ਸਾਨੂੰ ਛੱਡਣਾ ਪੈਂਦਾ ਜਿਹੜਾ ਬੱਚਿਆਂ ਨੂੰ ਗਿਆਨ ਦੇ ਸਕੇ। ਅਤੇ ਜੇ ਉਹ ਗੁਰੂ ਨੂੰ ਛੱਡੂਗੇ, ਚਾਹੇ ਉਹ ਘੱਟ ਰੋਜ਼ਗਾਰ 'ਤੇ ਹੋਵੇ, ਉਸੀ ਪਿੰਡ ਤੋਂ ਇੱਕ ਇੱਕ ਰੋਜ਼ਗਾਰ ਮਿਲ ਜਾਏਗਾ, ਇੱਕ ਉਹ ਅੱਗੇ ਬੱਚਿਆਂ ਨੂੰ ਰਿਜ਼ਲਟ ਵੀ ਦੇਵੇਗਾ। ਜਿਸ ਤਰ੍ਹਾਂ ਅਸੀਂ ਸਾਨੂੰ ਇਹ ਪਿੰਡ ਵਾਸੀਆਂ ਨੇ ਸਾਨੂੰ ਮੌਕਾ ਦਿੱਤਾ, ਸਾਨੂੰ ਇਹ ਪਲੋਟ ਪਲੇਟਫਾਰਮ ਦਿੱਤਾ ਅਤੇ ਅਸੀਂ ਅੱਜ ਉਸਦਾ ਰਿਜ਼ਲਟ ਜਿੰਨੇ ਵੀ ਪੱਤਰਕਾਰ ਭਾਈ ਪਹੁੰਚੇ ਹੋਏ ਆ, ਉਹਨਾਂ ਦੇ ਰਾਹੀਂ ਅਸੀਂ ਹਰ ਮਹੀਨੇ ਆਪਣੇ ਬੱਚਿਆਂ ਦਾ ਜਿਹੜੀ ਵੀ ਪਰਫੋਰਮੈਂਸ ਹੈਗੀ ਹੈ, ਉਹ ਅਸੀਂ ਸਾਰੇ ਪੰਜਾਬ 'ਚ, ਇ- ਇੰਡੀਆ 'ਚ ਮਤਲਬ ਪੱਤਰਕਾਰਾਂ ਭਾਈਆਂ ਰਾਹੀਂ ਪਹੁੰਚ ਰਹੀ ਹੈ। ਉਹੀ ਅਸੀਂ ਬੇਨਤੀ ਕਰਦੇ ਨੇ ਕਿ ਸਰਕਾਰ ਤੋਂ ਕਿ ਹਰੇਕ ਪਿੰਡ 'ਚ ਛੋਟੀ ਮੋਟੀ ਵਿਆਯਾਮਸ਼ਾਲਾ ਖੋਲ੍ਹ ਕੇ ਉਸੀ ਪਿੰਡ ਦੇ ਕਿਸੇ ਵੀ ਸਪੋਰਟਸਮੈਨ ਨੂੰ ਰੋਜ਼ਗਾਰ ਦਿੱਤਾ ਜਾਵੇ, ਜਿਹੜਾ ਉਹ ਅੱਗੇ ਦੇ ਬੱਚਿਆਂ ਨੂੰ ਰੋਜ਼ਗਾਰ, ਅ, ਤੰਦਰੁਸਤ ਅਤੇ ਸਿਹਤਮੰਦ ਬੱਚੇ ਜਿਹੜੇ ਅੱਗੇ ਨੂੰ ਆਉਣ ਜੀ। ਧੰਨਵਾਦ ਜੀ।
ਜੀ, ਕੀ ਪ੍ਰੋਗਰਾਮ ਹੈ ਜਿਹੜਾ ਇੱਥੇ ਚੱਲ ਰਿਹਾ?
ਸਰ, ਆਪਣਾ ਮੁੱਲਾਂਪੁਰ ਗਰੀਬਦਾਸ ਦੇ ਅਖਾੜੇ ਦੇ ਵਿੱਚ ਬੱਚੇ ਵੀਹ, ਇੱਕੀ, ਬਾਈ, ਤੇਈ ਤਰੀਕ ਨੂੰ ਇੰਟਰਨੈਸ਼ਨਲ ਤੇ ਨੈਸ਼ਨਲ ਮੈਡਲ ਲੈ ਕੇ ਆਏ ਨੇ। ਅੱਜ ਉਹਨਾਂ ਦੇ ਸਨਮਾਨ 'ਚ ਅਸੀਂ ਉਹ ਗਰਵ ਦਾ ਦਿਨ ਰੱਖਿਆ ਕਿ ਉਹਨਾਂ ਨੂੰ ਦੇਖਦੇ ਹੋਏ ਬਾਕੀ ਬੱਚੇ ਵੀ ਜਾਗ ਲਾਉਣ, ਕਿ ਜਿਸ ਤਰ੍ਹਾਂ ਇਹਨਾਂ ਦਾ ਸਨਮਾਨ ਹੋਇਆ, ਉਸ ਤਰ੍ਹਾਂ ਹੀ ਆਉਣ ਵਾਲੇ ਟਾਈਮ 'ਚ ਜਿਹੜੇ ਬਾਕੀ ਬੱਚੇ ਮੈਡਲ ਲੈ ਕੇ ਆਉਣ ਤੇ ਉਹਨਾਂ ਦਾ ਵੀ ਅਸੀਂ ਇਸ ਤਰ੍ਹਾਂ ਹੀ ਸਨਮਾਨ ਕਰੂੰਗੇ। ਉਹ ਇਸ ਕਰਕੇ ਅਸੀਂ ਜਿਸ ਤਰ੍ਹਾਂ ਕਹਾਵਤ ਬਣੀ ਵੀ ਹੈ, ਕੱਛੂ ਨੂੰ ਦੇਖ ਕੇ ਕੱਛੂ, ਮੈਡਲ ਨੂੰ ਦੇਖ ਕੇ ਬੱਚੇ ਮੈਡਲ ਲੈ ਕੇ ਆਉਣ ਜੀ। ਇਸ ਕਰਕੇ ਅਸੀਂ ਉਹ ਸਨਮਾਨ ਸਮਾਰੋਹ ਰੱਖਿਆ ਕਿ ਬੱਚੇ ਹੋਰ ਉਤਸ਼ਾਹਤ ਹੋ ਹੋ ਕੇ ਮਿਹਨਤ ਕਰਨ ਤੇ ਪੰਜਾਬ ਤੇ ਦੇਸ਼ ਦਾ ਨਾਮ ਰੋਸ਼ਨ ਕਰਨ ਜੀ।
ਕੀ ਕੀ ਸਨਮਾਨ ਦਿੱਤਾ ਗਿਆ ਹੈ?
ਸਰ ਦੇਖੋ, ਸਨਮਾਨ ਤਾਂ ਜੋ ਇਹਨਾਂ ਨੇ ਦੇਸ਼ ਦਾ ਨਾਮ ਰੋਸ਼ਨ ਕਰਦੇ, ਅਸੀਂ ਤਾਂ ਕੁਝ ਨਹੀਂ ਦੇ ਸਕਦੇ। ਫਿਰ ਵੀ ਜੋ ਸਾਡੇ ਵੱਲੋਂ ਹੋ ਸਕਿਆ, ਅਸੀਂ ਪੰਜ ਕਿਲੋ ਘੀ ਤੇ ਪੰਜ ਪੰਜ ਕਿਲੋ ਬਦਾਮ ਮਤਲਬ ਦਾਸ associate ਦੇ ਟੀਮ ਵੱਲੋਂ ਦਿੱਤਾ ਗਿਆ ਹੈ। ਬਾਕੀ ਅਸੀਂ ਚਾਹ ਸਾਡੀ ਮੇਨ ਤਾਂ ਜਿਹੜਾ ਟਾਰਗੇਟ ਹੈਗਾ, ਓਲੰਪਿਕ ਦਾ ਮੈਡਲ ਹੈ ਜੀ। ਜਦ ਤੱਕ ਅਸੀਂ ਪੰਜਾਬ ਤੇ ਦੇਸ਼ ਨੂੰ ਓਲੰਪਿਕ ਦਾ ਮੈਡਲ ਝੋਲੀ 'ਚ ਨਹੀਂ ਪਾ ਦਿੰਦੇ, ਜਦ ਤੱਕ ਅਸੀਂ ਮਤਲਬ ਨਹੀਂ ਹਟਣਾ ਜੀ।
ਅਹ ਕਿੰਨੇ ਕੁ ਬੱਚੇ ਨੇ ਆਪਣੇ ਅਖਾੜੇ ਦੇ ਵਿੱਚ ਜੀ?
ਸਰ, ਸੱਤਰ ਪਲੱਸ ਬੱਚੇ ਹੈ ਜੀ। ਬਾਕੀ ਛੁੱਟੀਆਂ ਹੋਣ ਕਰਕੇ, ਕਿਉਂਕਿ ਹੁਣ ਮਹੀਨੇ ਦੀ ਛੁੱਟੀਆਂ ਹੋਈਆਂ ਹੋਈਆਂ, ਕਈ ਬੱਚੇ ਆਪਣੇ ਨਾਨਕੇ ਜਾਂ ਅ, ਗਏ ਹੋਏ ਹੈ। ਹੋਸਟਲ ਵੀ ਹੈਗਾ ਬੱਚਿਆਂ ਦਾ ਜੀ।
ਤੇ ਵੈਸੇ ਜਿਹੜੇ ਬੱਚੇ ਹੈਗੇ ਆ ਸੌ ਪਲੱਸ ਬੱਚੇ ਆ ਜੀ।
ਕਿੰਨਾ ਕੁ ਮੁਸ਼ਕਲ ਆਉਂਦਾ ਇਹਨਾਂ ਨੂੰ ਸਾਂਭਣਾ, ਕਿਉਂਕਿ ਸਾਂਭ ਸੰਭਾਲ ਹੈ ਤੇ ਬੱਚੇ ਬਿਮਾਰ ਵੀ ਹੁੰਦੇ ਨੇ, ਇਹਨਾਂ ਦੇ ਸਕੂਲ ਵੀ ਨੇ, ਪੜ੍ਹਾਈਆਂ ਵੀ ਨੇ ਤੇ ਬੱਚੇ ਦੇ ਮੋਹ ਵੀ ਹੈਗਾ ਮਾਂ-ਬਾਪ ਦੇ ਨਾਲ ਵੀ ਹੁੰਦਾ, ਤੇ ਦੂਰ ਰਹਿੰਦੇ, ਇਹਨਾਂ ਨੂੰ ਕਿਵੇਂ ਮੈਨੇਜ ਕਰਦੇ ਹੋ ਤੁਸੀਂ?
ਸਰ, ਜਿਸ ਤਰ੍ਹਾਂ ਜਿਹੜੇ ਬੱਚੇ ਮੈਡਲਿਸਟ ਹੈ ਜੀ, ਉਹਨਾਂ ਦਾ ਜਿਹੜਾ ਸਕੂਲ ਦਾ ਟਾਈਮ ਹੈ ਉਹ ਦਸ ਵਜੇ ਕਰਵਾਇਆ ਹੋਇਆ ਸੀ। ਉਹਨਾਂ ਨੂੰ ਅਖਾੜੇ ਵੱਲੋਂ ਇੱਕ ਅਸੀਂ ਲੈਟਰ ਲਿਖ ਕੇ ਦਿੱਤੀ ਹੋਈ ਹੈ ਤੇ ਉਹ ਸਕੂਲ ਵੱਲੋਂ ਵੀ ਕੰਪੀਟੀਸ਼ਨ ਲੜਨ ਜਾਂਦੇ ਆ ਤਾਂ ਉਹ ਰਿਜ਼ਲਟ ਦਿੰਦੇ ਆ ਜੀ। ਜਿਹੜਾ ਸਾਲ ਦੀ ਪੜ੍ਹਾਈ ਦਾ ਰਿਜ਼ਲਟ ਅਸੀਂ ਬੱਚਿਆਂ ਦਾ ਆਉਂਦਾ ਹੈ, ਉਸ ਤਰ੍ਹਾਂ ਹੀ ਅਸੀਂ ਜ਼ੋਨ, ਜ਼ਿਲ੍ਹਾ, ਨੈਸ਼ਨਲ, ਉਹ ਸਾਰੇ ਰਿਜ਼ਲਟ ਅਸੀਂ ਸਕੂਲ 'ਚ ਫਿਰ ਸਬਮਿਟ ਕਰਾਉਂਦੇ ਆ ਜੀ। ਉਹਦੇ ਮੁਤਾਬਿਕ ਫਿਰ ਬੱਚਿਆਂ ਨੂੰ ਡਾਈਟ ਤੇ ਜਿਹੜਾ ਟਾਈਮ ਹੈ ਉਹ ਸਕੂਲ ਵਾਲੇ ਰਿਬੇਟ ਕਰ ਦਿੰਦੇ ਆ ਜੀ।
ਇੱਕ ਹੋਰ ਗੱਲ ਵੀ ਹੈ ਵੀ ਜਿਹੜੇ ਬੱਚੇ ਇੱਥੇ ਪ੍ਰੈਕਟਿਸ ਕਰਦੇ ਨੇ, ਉਹਨਾਂ ਨੌਕਰੀਆਂ ਦਾ ਬੜਾ ਰਹਿੰਦਾ ਵੀ ਨੌਕਰੀ ਨਹੀਂ ਮਿਲਦੀ ਹੈਗੀ। ਕੀ ਇਹ ਨੌਕਰੀ ਦਾ ਅ, ਆਪਣੇ ਮਨ ਵਿੱਚ ਭਾਵ ਰੱਖਣਾ ਜਾਇਜ਼ ਹੈ?
ਸਰ ਦੇਖੋ, ਜਿਹੜਾ ਬੱਚਾ ਚਾਹੇ ਉਹ ਸਕੂਲ 'ਚ ਪੜ੍ਹਾਈ ਕਰ ਰਿਹਾ ਹੈ, ਚਾਹੇ ਉਹ ਸਪੋਰਟਸਮੈਨ ਹੈ ਜੀ, ਹਰੇਕ ਨੂੰ ਦੇਖੋ ਪਹਿਲਵਾਨੀ ਸਾਰੀ ਜ਼ਿੰਦਗੀ ਤਾਂ ਹੁੰਦੀ ਨਹੀਂ ਹੈ ਜੀ। ਹਰੇਕ ਨੇ ਰੋਜ਼ਗਾਰ ਤਾਂ ਜ਼ਰੂਰੀ ਹੈ ਜੀ। ਅਸੀਂ ਬੱਚੇ ਨੂੰ ਇਹੀ ਕਹਿੰਦੇ ਹਾਂ ਕਿ ਜਿਹੜਾ ਬੱਚਾ ਸਾਡੇ ਨਾਲ ਜੁੜਿਆ ਹੋਇਆ ਹੈ ਕਿ ਉਹ ਬਾਰ੍ਹਵੀਂ ਤੋਂ ਬਾਅਦ ਡੀਪੀਐਡ, ਬੀਪੀਐਡ ਕਰਕੇ ਐਨਆਈਐਸ ਦਾ ਕੋਚ, ਜਿੰਨੇ ਵੀ ਹੁਣ ਸਾਡੇ ਕੋਲ ਬੱਚੇ ਆਏ ਆ, ਤਿੰਨ ਚਾਰ ਬੱਚੇ ਸਾਡੇ ਕੋਰਸ ਇਹ ਕਰ ਰਹੇ ਆ ਐਨਆਈਸੀ ਪਟਿਆਲਾ ਜੀ। ਆਉਣ ਵਾਲੇ ਟਾਈਮ 'ਚ ਉਹ ਵੀ ਮਤਲਬ ਪੰਜਾਬ ਦੇ ਦੇਸ਼ ਭਰ ਵਿੱਚ ਮਤਲਬ ਕੋਚਿਸ ਦੀ ਸੁਵਿਧਾਵਾਂ ਦੇਣਗੇ ਜੀ, ਕਿਉਂਕਿ ਅਸੀਂ ਬੱਚਿਆਂ ਤੇ ਬੱਚਿਆਂ ਦੇ ਪੇਰੈਂਟਸ ਨੂੰ ਨਾਲ ਦੀ ਨਾਲ ਉਹਦੀ ਐਜੂਕੇਸ਼ਨ ਦੇ ਨਾਲ ਨਾਲ ਉਹਨਾਂ ਦੀ ਜਿਹੜੀ ਪਰਫਾਰਮੈਂਸ ਹੈ, ਅਸੀਂ ਉਹ ਦੱਸਦੇ ਹਾਂ ਕਿ ਕਿਸ ਲਾਈਨ 'ਚ ਇਹਨੂੰ ਅੱਗੇ ਭੇਜੋ ਜੀ।
ਅ, ਸਰਕਾਰ ਦਾ ਵੀ ਕੋਈ ਸਹਿਯੋਗ ਰਹਿੰਦਾ ਹੈ ਆਪਣੇ ਅਖਾੜਿਆਂ ਦੇ ਵਿੱਚ?
ਸਰ ਦੇਖੋ, ਅੱਜ ਵੀ ਅਸੀਂ ਪ੍ਰੋਗਰਾਮ ਕੀਤਾ ਹੈ ਜੀ। ਅੱਜ ਵੀ ਅਸੀਂ ਕੋਈ ਸਰਕਾਰੀ ਨਹੀਂ ਬੁਲਾਇਆ ਨਾ ਸਾਨੂੰ, ਕਿਉਂਕਿ ਜੇ ਅਸੀਂ ਸਰਕਾਰ ਨੂੰ ਬੁਲਾਉਂਦੇ ਹਾਂ, ਕਿਉਂਕਿ ਖੇਡ ਜਿਹੜੀ ਹੈ ਉਹ ਹਰੇਕ ਦਾ ਮਤਲਬ ਮਤਲਬ ਹਰੇਕ ਸਰਕਾਰ ਦਾ ਜਾਂ ਹਰੇਕ ਜਿਹੜਾ ਨਹੀਂ ਸਰਕਾਰ ਉਹਦਾ ਆਪਣਾ ਮਤਲਬ ਇਸ ਹਾਂਜੀ ਹਾਂਜੀ ਅਸੀਂ ਮਤਲਬ ਕਦੀ ਵੀ ਕਿਸੇ ਨੂੰ, ਅਸੀਂ ਆਪਣੇ ਪਿੰਡ ਵਾਸੀ ਔਰ ਜਿਹੜੇ ਪੱਤਰਕਾਰ ਭਾਈ ਹੈ, ਇਹਨਾਂ ਨੂੰ ਹੀ ਮੋਤਬਰ ਕਰਿਆ, ਕਿਉਂਕਿ ਪੱਤਰਕਾਰ ਦੇ ਕਲਮ ਰਾਹੀਂ ਹੀ ਅੱਗੇ ਜਾਣਾ ਇਹ।
ਹਾਂਜੀ, ਸੈਕੂਲਰ ਹੋ ਕੇ ਚੱਲਦੇ ਹੋ ਤੁਸੀਂ।
ਜਿਹੜੇ ਤੁਸੀਂ ਸਰਕਾਰ ਦਾ ਕਹਿੰਦੇ ਹੋ, ਉਹ ਸਰਕਾਰ ਵੀ ਤੁਸੀਂ ਹੀ ਬਣਾਉਂਦੇ ਹੋ ਤੇ ਅਸੀਂ ਵੀ ਸਪੋਰਟਸਮੈਨ ਜਿਹੜਾ ਬਣਾਉਣਾ ਤੁਹਾਡੇ ਰਾਹੀਂ ਬਣਾਉਣਾ ਚਾਹੁੰਦੇ ਹਾਂ ਕਿ ਸਾਡੇ ਅਖਾੜੇ ਨੂੰ ਦੇਖਦੇ ਹੋਏ ਸਰਕਾਰ ਨੂੰ ਇਹੀ ਅਪੀਲ ਕਰ ਰਹੇ ਹਾਂ ਕਿ ਜਿਹੜਾ ਨਸ਼ਿਆਂ ਦਾ ਮੁਹਿੰਮ ਚਲਾਈ ਹੋਈ ਹੈ, ਉਹ ਹਰੇਕ ਪਿੰਡ 'ਚ ਇੱਕ ਵਿਆਯਾਮਸ਼ਾਲਾ ਖੋਲ੍ਹੇ। ਉਹ ਜ਼ਰੂਰੀ ਨਹੀਂ ਘੁਲਣੇ ਵਾਲੀ, ਜਿਸ ਤਰ੍ਹਾਂ ਪਹਿਲਾਂ ਸਰ ਤਲਵਾਰਬਾਜ਼ੀ, ਲੱਠ ਚਲਾਣੀ, ਭਾਲਾ ਸਿੱਟਣੀ, ਹਰੇਕ ਪਿੰਡ 'ਚ ਕੋਈ ਨਾ ਕੋਈ ਸਪੋਰਟਸਮੈਨ ਹੁੰਦਾ ਹੈ ਜੀ। ਇੱਕ ਤਾਂ ਉਸ ਨੂੰ ਰੋਜ਼ਗਾਰ ਮਿਲ ਜੂਗਾ। ਜਿਹੜਾ ਜਿਸ ਤਰ੍ਹਾਂ ਤੁਸੀਂ ਉਹ ਸਕੀਮ ਕੱਢੀ ਹੋਈ ਹੈ ਇੱਕ ਅ, ਪਿੰਡ 'ਚ ਜਿਹੜਾ ਦਿਹਾੜੀ 'ਚ ਜਿਹਨੂੰ ਕਿਆ ਕਹਿੰਦੇ ਜੀ, ਮਨਰੇਗਾ, ਉਸ ਤਰ੍ਹਾਂ ਹੀ ਇੱਕ ਜੇ ਸਪੋਰਟਸ ਦੀ ਇੱਕ ਸਪੀਕਿੰਗ ਕਰ ਦਿਓ, ਚਾਹੇ ਉਹਨੂੰ ਡੇਲੀ ਦਾ ਢਾਈ ਤਿੰਨ ਸੌ ਰੁਪਏ ਤੁਸੀਂ ਦੇਣਾ ਹੈ ਇੱਕ, ਉਸ ਤੋਂ ਤੁਹਾਨੂੰ ਉਹ ਜਿਹੜਾ ਇੱਕ ਕੋਚ ਹੈ ਉਹ ਤੁਹਾਨੂੰ ਸਾਲ 'ਚ ਜਿਹੜੇ ਕੰਪੀਟੀਸ਼ਨ ਹੁੰਦੇ ਆ, ਉਹ ਪਿੰਡ ਵੱਲੋਂ ਜਦ ਟੂਰਨਾਮੈਂਟ ਹੋਣਗੇ, ਉਹ ਤੁਹਾਨੂੰ ਰਿਜ਼ਲਟ ਸਰਕਾਰ ਨੂੰ ਦਿਖੂਗਾ।
ਨਰੇਗਾ।
ਉਹ ਜਿੰਨੀ ਵੀ ਵਿਆਯਾਮਸ਼ਾਲਾ ਚਲਾਉਂਗੇ ਤਾਂ ਨੈਚੁਰਲੀ ਉਹ ਬੱਚੇ ਬਚੂਗੇ ਨਸ਼ਿਆਂ ਤੋਂ ਤੇ ਉਹਨਾਂ ਨੂੰ ਦੇਖਦੇ ਹੋਏ ਹੋਰ ਇਹ ਭਵਿੱਖ 'ਚ ਨਸ਼ਾ ਜਿਹੜਾ ਹੈਗਾ ਖਤਮ ਹੋ ਜਾਏਗਾ ਜੀ।
ਇੱਕ ਤੁਸੀਂ ਨਸ਼ੇ ਦੀ ਗੱਲ ਕੀਤੀ, ਇੱਕ ਵੱਡਾ ਨਸ਼ਾ ਜਿਹੜਾ ਹਰ ਇੱਕ ਬੰਦੇ ਨੂੰ ਲੱਗਿਆ ਹੋਇਆ ਫੋਨ ਦਾ, ਤੇ ਉਹ ਵੀ ਕਿਤੇ ਨਾ ਕਿਤੇ ਅਮ, ਨੁਕਸਾਨ ਕਰਦਾ ਹੈ ਅ, ਖੇਡਾਂ ਨੂੰ।
ਹਾਂਜੀ ਸਰ, ਹੁਣ ਅਸੀਂ ਜਿਹੜੇ ਅਖਾੜੇ 'ਚ ਸਾਡੇ ਕੋਲ ਹੋਸਟਲ 'ਚ ਬੱਚੇ ਆ ਜੀ, ਉਹਨਾਂ ਦੇ ਜਿਹੜੇ ਫੋਨ ਹੈ ਉਹ ਭਲਵਾਨ ਜੀ ਗੋਲੂ ਬ੍ਰਦਰ ਦੇ ਕੋਲ ਆਉਂਦੇ ਆ ਜੀ। ਸਾਡੇ ਅਖਾੜੇ 'ਚ ਅਸੀਂ ਬੱਚਿਆਂ ਨੂੰ ਫੋਨ ਦਿੰਦੇ ਹੀ ਨਹੀਂ ਹੈਗੇ ਜੀ। ਜਿਸ ਤਰ੍ਹਾਂ ਹੋਸਟਲ ਹੁੰਦੇ ਆ ਜੀ, ਹੋਸਟਲਾਂ 'ਚ ਬੱਚਿਆਂ ਕੋਲ ਫੋਨ ਨਹੀਂ ਹੁੰਦੇ, ਉਹ ਸੇਮ ਸਿਸਟਮ ਅਸੀਂ ਰੱਖਿਆ ਹੋਇਆ ਹੈ ਜੀ, ਕਿਉਂਕਿ ਫੋਨ ਵੀ ਇੱਕ ਨਸ਼ਾ ਹੀ ਹੈ ਜੀ, ਜਿਹੜਾ ਬੱਚਿਆਂ ਨੂੰ ਅਠਾਰਾਂ ਸਾਲ ਤੋਂ ਬਾਅਦ ਹੀ ਮਿਲਣਾ ਚਾਹੀਦਾ ਜੀ।
ਅ, ਜਿਹੜੇ ਹੋਰ ਬੱਚੇ ਨੇ ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ, ਬਾਹਰ ਅ, ਕੁਸ਼ਤੀ ਕਰਨਾ ਚਾਹੁੰਦੇ ਨੇ ਪਰ ਲੇਕਿਨ ਉਹਨਾਂ ਕੋਲ ਪਲੇਟ- ਪਲੇਟਫਾਰਮ ਨਹੀਂ ਹੈਗਾ?
ਸਰ, ਉਹੀ ਪਲੇਟਫਾਰਮ ਮੈਂ ਚਾਹੁੰਦਾ ਕਿ ਜੀ ਸਰਕਾਰ ਰਾਹੀਂ ਹਰੇਕ ਪਿੰਡ 'ਚ ਜੇ ਵਿਆਯਾਮਸ਼ਾਲਾ ਖੁੱਲੂਗੀ, ਉਹਨਾਂ ਚੋਂ ਜਿਹੜੇ ਬੱਚੇ ਅੱਗੇ ਕਾਮਯਾਬ ਹੁੰਦੇ ਆ, ਉਹਨਾਂ ਨੂੰ ਫਿਰ ਅੱਗੇ ਸਰਕਾਰ ਗੋਦ ਲਵੇ ਜੀ। ਜਿਹੜਾ ਬੱਚਾ ਕਾਮਯਾਬ ਹੁੰਦਾ ਨਾ ਜੀ, ਉਹਨੂੰ ਗੋਦ ਲੈ ਕੇ ਉਹਨੂੰ ਸਟੇਜ ਤੇ ਪਹੁੰਚਾਓ ਕਿ ਜਿਹੜਾ ਪੰਜਾਬ ਦੇ ਪੰਜਾਬ ਦਾ ਨਾਮ ਰੋਸ਼ਨ ਹੋਊਗਾ ਜੀ। ਪੰਜਾਬ ਦਾ ਤਾਂ ਨਾਮ ਰੋਸ਼ਨ ਹੋਊਗਾ ਜੇ ਅਸੀਂ ਉਹਨਾਂ ਨੂੰ ਸਕੂਲ ਦਵਾਂਗੇ ਜੀ।
ਆਪਣੀ ਸੰਸਥਾ ਵੱਲੋਂ ਕੁਝ ਕਰਿਆ ਜਾ ਰਿਹਾ ਹੈ?
ਹਾਂਜੀ ਸਰ, ਇਹ ਜਿੰਨਾ ਵੀ ਹੁਣ ਤੁਸੀਂ ਇਹ ਸਾਰੇ ਬੱਚੇ ਦੇਖ ਰਹੇ ਹੈ, ਉਹ ਸਾਰੇ ਸੰਸਥਾ ਦਾ ਹੀ ਬੀੜਾ ਹੈ ਜੀ ਇਹ। ਤੇ ਆਉਣ ਵਾਲੇ ਟਾਈਮ 'ਚ ਅਸੀਂ ਚਾਹਾਂਗੇ ਕਿ ਇਹ ਤਾਂ ਬੱਚੇ ਚਾਰ ਆਏ ਹੈ, ਜਿੰਨੇ ਵੀ ਬੱਚੇ ਖੇਲ ਰਹੇ ਹੈ ਹਰੇਕ ਵੇਟ 'ਚ, ਚਾਹੇ ਉਹ ਫਸਟ, ਸੈਕਿੰਡ, ਥਰਡ, ਅਸੀਂ ਕੁਝ ਨਾ ਕੁਝ ਹਰੇਕ ਵਜਨ 'ਚ ਪ੍ਰਾਈਜ਼ ਲੈ ਕੇ ਦਈਏ ਜੀ।
ਠੀਕ ਹੈ, ਧੰਨਵਾਦ। ਅ, ਅਰਵਿੰਦ ਜੀ, ਤੁਸੀਂ ਤੁਹਾਨੂੰ ਕਿੰਨੀ ਖੁਸ਼ੀ ਅੱਜ ਇਹ ਬੱਚੇ ਮੈਡਲ ਲੈ ਕੇ ਆਏ ਨੇ?
ਦੇਖੋ, ਖੁਸ਼ੀ ਇਹ ਹੈ ਵੀ ਅੱਜ ਤੋਂ ਤੀਹ ਸਾਲ ਪਹਿਲਾਂ ਇਹ ਅਖਾੜਾ ਜਿਹੜਾ ਹੈ ਅਸੀਂ ਪੰਚਾਇਤ ਤੋਂ ਅਲਾਟ ਕਰਾਇਆ ਸੀ। ਅਰੇ ਰਵੀ ਕੋਲੋਂ ਨਹੀਂ ਉਦੋਂ ਭਲਵਾਨੀ ਸਿੱਖਣ ਲੱਗੇ ਔਰ ਇਹਨਾਂ ਦੇ ਫਾਦਰ ਗੁਰਦਾਸ ਸ਼ਰਮਾ ਜੀ ਔਰ ਦੂਜੇ ਭਲਵਾਨ ਮਿਲ ਕੇ ਜੋ ਇਹਨਾਂ ਨੇ ਮਿਹਨਤ ਕੀਤੀ ਉਸ ਟਾਈਮ, ਮਤਲਬ ਕਿ ਘੋਟਾ ਜਿਹੜਾ ਚਾੜਿਆ, ਉਹਦਾ ਰੰਗ ਅੱਜ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਤੇ ਬੱਚੇ ਬੜੇ ਬੜੇ ਮੈਡਲ ਲਿਆ ਰਹੇ ਹੈ। ਇਸ ਤੋਂ ਬੜੀ ਕੋਈ ਉਹ ਨਹੀਂ ਹੈ।
ਕਿੰਨੇ ਕੁ ਸਾਲ ਹੋ ਗਏ?
ਸੁਪਨਾ ਤੀਹ ਸਾਲ ਹੋ ਗਏ ਇਸ ਚੀਜ਼ ਨੂੰ।
ਤੀਹ ਸਾਲ ਬਾਅਦ ਬੂਰ ਪਿਆ।
ਤੀਹ, ਹਾਂਜੀ ਹਾਂਜੀ, ਤੀਹ ਸਾਲ ਬਾਅਦ ਜਾ ਕੇ ਅੱਜ ਬੱਚੇ ਦੇਖੋ ਸੌ ਦੇ ਕਰੀਬ ਹੈ। ਰਵੀ ਨੇ ਸੱਤਰ ਕਿਹਾ, ਨਹੀਂ ਹੈ, ਸੌ ਬੱਚੇ ਹੈ। ਕੁਛ ਆਲੇ ਦੁਆਲੇ ਵੀ ਰਹਿੰਦੇ, ਘੱਟ ਟਾਈਮ ਦਿੰਦੇ, ਪਰ ਉਹ ਬੱਚੇ ਆਉਣ ਵਾਲੇ ਟਾਈਮ 'ਚ ਗੱਲ ਠੀਕ ਹੈ ਵੀ ਓਲੰਪਿਕ ਸਾਡਾ ਸੁਪਨਾ ਹੈ, ਕਿਉਂਕਿ ਇਹ ਬਹੁਤ ਵੱਡੀ ਗੱਲ ਹੈ, ਛੋਟੀ ਜਿਹੀ ਗੱਲ ਨਹੀਂ ਹੈ। ਦੇਖੋ, ਬੱਚੇ ਆਪਣੀ ਮਿਹਨਤ ਕਰਨ ਨਾਲ ਔਰ ਵਧੀਆ ਕੋਚ ਇਹਨਾਂ ਨੇ ਇੱਥੇ ਪ੍ਰੋਵਾਈਡ ਕੀਤੇ ਹੋਏ, ਸਾਰੀ ਫੈਸਿਲਿਟੀ ਹੈ ਇੱਕ ਨੰਬਰ, ਪਰ ਸਰਕਾਰ ਵੱਲੋਂ ਕੋਈ ਫਾਇਦਾ ਨਹੀਂ ਹੈ ਕਿਸੇ ਵੀ ਤਰ੍ਹਾਂ ਦਾ। ਸਰਕਾਰ ਤਾਂ ਆਪਣੇ ਸ਼ੋਸ਼ੇਬਾਜ਼ੀਆਂ ਹੈ, ਠੀਕ ਹੈ, ਨਸ਼ੇ ਪਿੱਛੇ ਹੁਣ ਇਹਨਾਂ ਨੇ ਜ਼ੋਰ ਜ਼ੋਰ ਲਾਇਆ, ਪਰ ਕ- ਅਹ ਬੜਾ ਮੁਸ਼ਕਲ ਹੈ, ਨਸ਼ਾ ਨਹੀਂ ਖਤਮ ਹੋ ਰਿਹਾ। ਚਲੋ, ਪਰ ਆਹ ਸਭ ਤੋਂ ਬੜੀ ਉਹ ਹੈ। ਔਰ ਰਹੀ ਗੱਲ ਉਹ ਸੋਸ਼ਲ ਮੀਡੀਆ ਤੇ ਜਿਹੜਾ ਮੋਬਾਈਲ ਬੱਚੇ ਦੇਖਦੇ ਆ, ਉਹ ਅਵੋਇਡ ਹੋਣਾ ਚਾਹੀਦਾ, ਤਾਂ ਕਿ ਉਹ ਬੱਚਿਆਂ ਦਾ ਫਿਰ ਕੰਸੰਟਰੇਸ਼ਨ ਜਿਹੜੀ ਹੈ, ਉਹ ਸੋਸ਼ਲ ਮੀਡੀਆ ਤੇ ਹੈ ਤਾਂ ਅੱਛਾ ਹੈ, ਪਰ ਉਹ ਕਈ ਚੀਜ਼ਾਂ ਗਲਤ ਵੀ ਹੈ ਉਹਦੇ 'ਚ, ਉਹਦਾ ਮਾੜਾ ਅਸਰ ਪਹਿਲਾਂ ਪੈਂਦਾ, ਫਿਰ ਉਹ ਬੱਚੇ ਫੋਨ ਨਹੀਂ ਛੱਡਦੇ। ਅੱਜ ਕੱਲ੍ਹ ਜੰਮਦੇ ਬੱਚੇ ਨੂੰ ਤੁਸੀਂ ਦੇਖੋ, ਛੇ ਮਹੀਨੇ ਦੇ ਨੂੰ ਉਹਨੂੰ ਫੋਨ ਫੜਾ ਦਿਓ, ਆਪਰੇਟ ਕਰਨ ਲੱਗ ਜਾਂਦਾ। ਸੋ ਇਹ ਚੀਜ਼ਾਂ ਅਵੋਇਡ ਹੋਣੀਆਂ ਚਾਹੀਦੀਆਂ। ਬੱਚਿਆਂ ਨੂੰ ਇਸ ਐਕਟੀਵਿਟੀ ਚ ਲਾਓ, ਕਿਸੇ ਵੀ ਗੇਮ ਚ ਲਾਓ ਉਹ, ਤਾਂ ਕਿ ਉਹ ਬੱਚਾ ਆਪਣੀ ਜਿਹੜੀ ਹੈ ਸਿਹਤ, ਆਪਣੇ ਮਾਤਾ ਪਿਤਾ ਦਾ ਨਾਂ ਰੋਸ਼ਨ ਕਰਦਾ, ਆਪਣੇ ਗੁਰੂਆਂ ਦਾ ਨਾਂ ਰੋਸ਼ਨ ਕਰਦਾ, ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰ ਰਿਹਾ ਔਰ ਭਾਰਤ ਦਾ ਨਾਂ ਰੋਸ਼ਨ ਹੋ ਰਿਹਾ। ਹੁਣ ਇਹ ਵਰਲਡ ਲੈਵਲ ਤੇ ਪਹੁੰਚ ਗਿਆ ਸਾਡਾ ਇਹ ਕੁਸ਼ਤੀ ਅਖਾੜਾ। ਸੋ ਉਹ ਸਾਡਾ ਸੁਪਨਾ ਸੀ, ਅਸੀਂ ਮਿਹਨਤ ਕੀਤੀ ਉਸ ਟਾਈਮ ਬੜੀ, ਤੇ ਅੱਜ ਬਹੁਤ ਖੁਸ਼ੀ ਦੀ ਗੱਲ ਹੈ। ਤੁਹਾਡੇ ਤੁਹਾਡਾ ਵੀ ਧੰਨਵਾਦ ਹੈ ਮੀਡੀਆ ਦਾ, ਜਿਹੜਾ ਤੁਸੀਂ ਟਾਈਮ ਟੂ ਟਾਈਮ ਇਹ ਸਾਰਿਆਂ 'ਚ ਪਹੁੰਚਾ ਰਹੇ ਹੋ। ਉਹ ਬੱਚੇ ਦੇਖ ਕੇ ਹੋਰ ਵੀ ਬੱਚੇ ਆਉਣਗੇ, ਤਾਂ ਕਿ ਇਹ ਗੇਮਾਂ ਵੱਲ ਸਾਰੇ ਬੱਚੇ ਆਪਣਾ ਆਪਣਾ ਉਹ ਲਿਆ ਕੇ ਹਰ ਇੱਕ ਵਰਗ 'ਚ ਜਿਹੜੇ ਆ ਮੈਡਲ ਇੱਥੇ ਢੇਰ ਲੱਗਣਗੇ, ਹੋਰ ਵੀ ਲੱਗਣਗੇ ਔਰ ਓਲੰਪਿਕ।
ਠੀਕ ਹੈ ਜੀ, ਧੰਨਵਾਦ। ਠੀਕ ਹੈ ਜੀ।
ਹਾਂਜੀ, ਮੇਰਾ ਜੀ ਅੰਡਰ ਤੇਈ ਏਸ਼ੀਆ ਚੈਂਪੀਅਨਸ਼ਿਪ ਚੋਂ ਸਿਲਵਰ ਮੈਡਲ ਆਇਆ ਜੀ, ਉਹਦੇ ਕਰਕੇ ਸਨਮਾਨਿਤ ਰੱਖਿਆ ਗਿਆ ਜੀ। ਅਤੇ ਭਲਵਾਨ ਜੀ ਦੀ ਬੇਟੀ ਦਾ, ਪੂਰਬੀ ਦਾ, ਉਹਦਾ ਨੈਸ਼ਨਲ 'ਚੋਂ ਗੋਲਡ ਆਇਆ। ਤਿੰਨ ਚਾਰ ਬੱਚਿਆਂ ਦਾ ਅਖਾੜੇ ਦਿਆਂ ਦਾ ਮੈਡਲ ਆਇਆ ਜੀ ਨੈਸ਼ਨਲ 'ਚੋਂ ਅਤੇ ਮੇਰਾ ਬਾਹਰੋਂ, ਅਤੇ ਉਹਦੇ ਕਰਕੇ ਸਨਮਾਨਿਤ ਰੱਖਿਆ ਜੀ।
ਕਿੰਨਾ ਕੁ ਟਫ ਹੁੰਦਾ ਹੈ ਜਦੋਂ ਅਹ, ਕੁਸ਼ਤੀ ਹੁੰਦੀ ਹੈ ਤੇ ਦੂਜੇ ਜਿਹੜਾ ਸਾਹਮਣੇ ਪਹਿਲਵਾਨ ਹੈ ਉਹਨੂੰ ਜਜਮੈਂਟ ਕਰਨਾ ਕਿੰਨੀ ਕੁ ਮੁਸ਼ਕਲ ਆਉਂਦੀ ਹੈ ਤੇ ਡਾਈਟ ਕਿਵੇਂ ਦੀ ਹੁੰਦੀ ਹੈ?
ਹਾਂਜੀ ਹਾਂਜੀ ਡਾਈਟ ਤਾਂ ਜੀ ਸਾਰੇ ਦੇਖੋ, ਸਾਡੇ ਪਹਿਲਾਂ ਫੈਮਿਲੀ 'ਚ ਵੀ ਮੰਨ ਲਓ ਭਲਵਾਨ ਹੈ ਜੀ, ਮੇਰੇ ਫਾਦਰ ਭਲਵਾਨ, ਮੇਰਾ ਭਾਈ, ਮੇਰੇ ਚਾਚਾ ਜੀ ਭਲਵਾਨ ਕੁਲਵਿੰਦਰ ਡੁਮਸ਼ਰੀ, ਉਹ ਤਾਂ ਡਾਈਟ ਤਾਂ ਚੱਲਦੀ ਹੈ, ਬਾਕੀ ਜੱਜਮੈਂਟ ਤਾਂ ਹੌਲੀ ਹੌਲੀ ਆਏ ਜਾਂਦੀ ਹੈ ਜੀ ਟ੍ਰੇਨਿੰਗ ਕਰ ਕਰਕੇ।
ਅਹ ਜਿਵੇਂ ਆਪਾਂ ਫਿਲਮਾਂ ਦੇ ਵਿੱਚ ਦੇਖਦੇ ਹਾਂ ਕਿ ਜਿਹੜੇ ਪਹਿਲਵਾਨ ਹੁੰਦੇ ਨੇ ਉਹਨਾਂ ਦੀਆਂ ਵੀਡੀਓ ਦਿਖਾਈ ਜਾਂਦੀਆਂ ਹੈ ਜਦੋਂ ਮਤਲਬ ਪਹਿਲਵਾਨ ਨੂੰ, ਜਿਵੇਂ ਇੱਕ ਦੰਗਲ ਫਿਲਮ ਆਈ, ਦੰਗਲ ਦੇ ਵਿੱਚ ਵੀਡੀਓ ਦਿਖਾ ਕੇ ਫਿਰ ਟ੍ਰੇਨ ਕਰਦਾ ਹੈ ਕੋਚ, ਤੇ ਤੁਹਾਨੂੰ ਕੀ ਲੱਗਦਾ, ਤੁਸੀਂ ਵੀ ਦੇਖਦੇ ਹੋ ਕੋਈ ਵੀਡੀਓ ਵੀਡੀਓ ਇਸ ਤਰ੍ਹਾਂ ਦੀ?
ਹਾਂ ਜੀ, ਉਹ ਤਾਂ ਕਿਸੇ ਮੰਨ ਲਓ ਕਿਸੇ ਨਾਲ ਜੇ ਕੁਸ਼ਤੀ, ਉਹਦਾ ਦੇਖਣਾ ਵੀ ਕਿਵੇਂ ਘੁਲਦਾ ਅਗਲਾ, ਕਿਵੇਂ ਨਹੀਂ, ਉਹ ਉਹਦਾ ਦੇਖਦੇ ਹੀ ਹੁੰਦੇ ਆ ਜੀ।
ਹਾਂ, ਦਾ ਕੋਈ ਸਪੈਸ਼ਲ ਵੀ ਹੁੰਦਾ ਹੈ?
ਨਹੀਂ, ਆਪਣੇ ਆਪਣੇ ਹੁੰਦੇ ਆ ਜੀ ਸਾਰਿਆਂ ਦੇ, ਕੋਈ ਫੇਵਰੇਟ ਬਣ ਜਾਂਦਾ ਜੀ ਕੋਈ।
ਤੁਹਾਡਾ ਕੋਈ ਦਾ ਹੈ ਸਪੈਸ਼ਲ?
ਸਾਰੇ ਹੀ ਹੈ ਜੀ, ਮੇਰੇ ਤਾਂ ਸਾਰੇ ਹੀ ਫੇਵਰੇਟ ਹੈ।
ਨਹੀਂ, ਹਰ ਪਹਿਲਵਾਨ ਦਾ ਹੁੰਦਾ ਨਾ ਕਿ ਦਾ ਸਪੈਸ਼ਲ ਹੁੰਦਾ ਹੈ।
ਜਿਹੜਾ ਹੋ ਗਿਆ ਉਹੀ। ਬਸ ਜਿਹੜਾ ਲੱਗ ਗਿਆ ਮੌਕੇ ਦਾ ਉਹੀ ਹੁੰਦਾ ਜੀ ਫੇਵਰੇਟ ਤਾਂ, ਜਿਹੜਾ ਮੌਕੇ ਤੇ ਲੱਗ ਗਿਆ, ਹਾਂ, ਮੌਕੇ ਤੇ ਲੱਗ ਗਿਆ ਉਹ ਫੇਵਰੇਟ।
ਉਹੀ ਮੌਕੇ ਮੌਕੇ ਦਾ ਤੀਰ ਹੈ। ਅੱਛਾ, ਜਿਹੜੇ ਬੱਚੇ ਹੋਰ ਨੇ ਉਹਨਾਂ ਵਾਸਤੇ ਕੀ ਮੈਸੇਜ ਹੈ?
ਬਸ ਜੀ, ਆਪਣਾ ਵਧੀਆ ਟ੍ਰੇਨਿੰਗ ਕਰੋ, ਮਿਹਨਤ ਕਰੋ, ਆਪਣਾ ਆਪਣੇ ਮਾਂ-ਬਾਪ ਦਾ, ਆਪਣੇ ਦੇਸ਼ ਦਾ ਨਾਂ ਰੋਸ਼ਨ ਕਰੋ ਜੀ ਬਸ।
ਕਈ ਵਾਰੀ ਕੋਚਾਂ ਬਾਰੇ ਵੀ ਕਹਿੰਦੇ ਨੇ ਕਿ ਬਾਪੂ ਬਹੁਤ ਪਰੇਸ਼ਾਨ ਕਰਦਾ ਹੈ, ਕਿ ਕੋਚ ਵੀ ਪਿਓ ਹੁੰਦਾ ਤੇ ਉਹ ਕਹਿੰਦੇ ਬਾਪੂ ਸਿਹਤ ਕੇ ਲਈ ਹਾਨੀਕਾਰਕ ਹੈ, ਉਹ ਕਿੰਨਾ ਕੁ ਹਾਨੀਕਾਰਕ ਹੁੰਦਾ?
ਹਾਂਜੀ ਹਾਂਜੀ ਉਹ ਤਾਂ ਚਾਹੀਦੇ ਆ ਜੀ, ਹਾਨੀਕਾਰਕ ਨਾ ਚਾਹੀਦੇ ਹੈ ਜੀ ਉਹ ਤਾਂ।
ਇਸ ਦਿੱਕਤ ਨਹੀਂ ਹੋਣਗੇ ਹੈ। ਠੀਕ ਹੈ, ਧੰਨਵਾਦ ਜੀ। ਸਰ, ਕੀ ਟ੍ਰੇਨਿੰਗ ਜਦੋਂ ਬੱਚਿਆਂ ਨੂੰ ਚੱਲਦੀ ਹੈ ਦਿੰਦੇ ਆ, ਕਿੰਨਾ ਟਫ ਹੁੰਦਾ ਬੱਚੇ ਨੂੰ ਸਿਖਾਉਣਾ?
ਸਰ, ਇਹ- ਇਹਦੇ ਵਾਸਤੇ ਨਾ ਬਹੁਤ ਜ਼ਿਆਦਾ ਕੰਪੀਟੀਸ਼ਨ ਹੁੰਦਾ ਹੈ। ਉਹ ਹਰ ਹਰ ਪ੍ਰਕਾਰ ਦੇ ਨਾ ਹਰ ਥਾਂ ਦੇ ਬੱਚਿਆਂ ਨੂੰ ਉਹ- ਉਹ- ਉਹਦੇ ਵਾਸਤੇ ਪ੍ਰੈਕਟਿਸ ਦੇਣੀ ਪੈਂਦੀ ਹੈ। ਇਹ ਸਾਡਾ ਬੱਚਾ ਜੀ ਜਸਪੂਰਨ ਚਿੱਤਰਕਾਰ ਯੂਨੀਵਰਸਿਟੀ 'ਚ ਪੜ੍ਹਦਾ ਹੈ ਤੇ ਸਾਡੇ ਕੋਲ B B A second year third year 'ਚ ਹੈਗਾ ਹੈ। ਇਹਨੇ ਨਾ ਲਾਸਟ ਈਅਰ ਵੀ ਬਹੁਤ ਮਾਣ ਕੀਤਾ ਹੈ, ਬਹੁਤ ਮੈਡਲ ਲੈ ਕੇ ਆਏ ਸੀ ਤੇ ਹੁਣ ਇਸ ਵਾਰੀ ਫਿਰ ਮੈਡਲ ਲੈ ਕੇ ਆਇਆ। ਇਹ ਆਲ ਇੰਡੀਆ ਬਠਿੰਡਾ 'ਚ ਹੋਈ ਸੀ, ਉੱਥੇ ਵੀ ਤਾਂ ਗੋਲਡ ਮੈਡਲ ਲਿਆ ਸੀ।
ਕਿਉਂਕਿ ਬਹੁਤ ਸਾਨੂੰ ਬਹੁਤ ਖੁਸ਼ੀ ਖੁਸ਼ੀ ਹੈ ਤੇ ਇਸ ਤਰੀਕੇ ਦੇ ਬੱਚੇ ਹੋਣੇ ਚਾਹੀਦੇ ਹੈ। ਤੇ ਜਿਹੜੇ ਜੇ ਮੈਂ ਅੱਜ ਪਹਿਲੀ ਵਾਰ ਇਸ ਅਖਾੜੇ 'ਚ ਆਇਆ, ਮੈਨੂੰ ਬਹੁਤ ਚੰਗਾ ਲੱਗਿਆ, ਜਿੱਥੇ ਮੈਂ ਦੇਖਿਆ ਵੀ ਬਹੁਤ ਸਾਰੇ ਬੱਚੇ ਜੋ ਛੋਟੇ ਬੱਚੇ ਵੀ ਹੈਗੇ ਜਿਹੜੇ ਜੇ ਪ੍ਰੈਕਟਿਸ ਕਰ ਰਹੇ ਆ ਦਿਲ ਲਗਾ ਕੇ। ਉਹ ਤਾਂ ਹੀ ਹੈ ਕਿ ਇੱਥੇ ਕੋਚਿੰਗ ਅੱਛੀ ਹੈ, ਰਹਿਣਾ ਅੱਛਾ ਹੈ। ਜੇ ਕੋਚਿੰਗ ਤੇ ਰਹਿਣਾ ਅੱਛਾ ਨਹੀਂ ਹੈ, ਡਿਸਪਲਿਨ ਨਹੀਂ ਹੈ, ਤਾਂ ਕੁਝ ਵੀ ਨਹੀਂ ਹੈ।
ਮਾਹੌਲ ਦਾ ਹੀ ਫਰਕ ਪੈਂਦਾ ਯੂਨੀਵਰਸਿਟੀ ਵਿੱਚ ਮਾਹੌਲ ਨਹੀਂ
ਮਾਹੌਲ ਤਾਂ ਬਹੁਤ ਜ਼ਿਆਦਾ ਫਰਕ ਪੈਂਦਾ। ਅਗਰ ਡਿਸਪਲਿਨ ਨਹੀਂ ਹੈ ਤਾਂ ਕੁਝ ਵੀ ਨਹੀਂ ਹੈ, ਸਭ ਜ਼ੀਰੋ ਹੋ ਜਾਂਦਾ ਹੈ। ਡਿਸਪਲਿਨ ਹੈਗਾ ਤਾਂ ਸਭ ਚੀਜ਼ਾਂ ਆ ਜਾਂਦੀਆਂ ਹੈ।
ਮੋਟੀਵੇਸ਼ਨ ਵਾਸਤੇ ਕੀ ਕਰਦੇ ਆ?
ਮੋਟੀਵੇਸ਼ਨ ਵਾਸਤੇ ਆਪਾਂ ਅਗਰ ਬੱਚਾ ਕੋਈ ਕਿਸੇ ਨੂੰ ਪ੍ਰੋਬਲਮ ਆ ਰਹੀ ਹੈ, ਕੁਝ ਵੀ ਹੈ, ਉਹਨੂੰ ਅ- ਹਰ ਪ੍ਰਕਾਰ ਤੇ ਡਿਫਰੈਂਟ ਵੇ ਤੇ ਆਪਾਂ ਉਹਨੂੰ ਅ, ਉਹ- ਉਹ ਤਰੀਕੇ ਤੇ ਦਿੰਦੇ ਆ, ਕਲਾਸਿਸ ਦਿੰਦੇ ਆ। ਇਸ ਕਰਕੇ ਜੋ ਹੈ ਕਿ ਉਹ ਸਹੀ ਤਰੀਕੇ ਸੇ ਆਪਣੇ ਹੋ ਜਾਏ।
ਇੱਕ ਹੋਰ ਗੱਲ ਵੀ ਹੁੰਦੀ ਹੈ ਵੀ ਕਾਮਯਾਬ ਦੇ ਨਾਲ ਸਾਰੇ ਖੜ ਜਾਂਦੇ ਨੇ, ਜੋ ਤੁਰਦਾ ਹੈ, ਪਹਿਲੀ ਡਿੰਗ ਪੱਟਦਾ ਹੈ ਕੋਈ ਵੀ ਸਪੋਰਟਸਮੈਨ, ਉਦੋਂ ਉਹਦੇ ਨਾਲ ਕੋਈ ਨਹੀਂ ਹੁੰਦਾ ਹੈਗਾ। ਤੇ ਤੁਹਾਨੂੰ ਲੱਗਦਾ ਨਹੀਂ ਕਿ ਸਾਨੂੰ ਜਿਹੜਾ ਕੋਚ ਹੁੰਦਾ ਉਹਨੂੰ ਸਪੈਸ਼ਲ ਪਛਾਣ ਕੇ ਬੱਚੇ ਨੂੰ ਅੱਗੇ ਸਪੋਰਟ ਕਰਨੀ ਚਾਹੀਦੀ ਹੈ?
ਨਹੀਂ ਨਹੀਂ ਨਹੀਂ, ਉਹ ਚੀਜ਼ ਗਲਤ ਹੈ। ਆਪਾਂ ਅਖਾੜੇ 'ਚ ਪੰਜਾਹ ਬੱਚੇ ਹੈਗੇ, ਉਹ- ਉਹ ਸਾਰੇ ਇੱਕੋ ਜਿਹੇ ਨਹੀਂ ਹੋਣਗੇ। ਕੋਈ ਬੱਚਾ ਧੀਰੇ ਸਿੱਖਦਾ ਹੈ, ਕੋਈ ਫਾਸਟ ਸਿੱਖ ਲੈਂਦਾ ਹੈ। ਆਪਾਂ ਨੂੰ ਸਾਰਿਆਂ ਨੂੰ ਬਰਾਬਰ ਕੋਚਿੰਗ ਦੇਣੀ ਚਾਹੀਦੀ ਹੈ, ਜਿਸ ਤਰੀਕੇ ਨੇ ਬੱਚੇ ਨੂੰ ਭੇਦਭਾਵ ਨਹੀਂ ਹੋਣਾ। ਅਗਰ ਭੇਦਭਾਵ ਹੋਏਗਾ ਤਾਂ ਬੱਚਾ ਜੋ ਹੈ ਸਹੀ ਤਰੀਕੇ ਨਾਲ ਪ੍ਰੈਕਟਿਸ ਨਹੀਂ ਕਰ ਸਕਦਾ, ਉਹ ਆਪਣੀ ਅਚੀਵਮੈਂਟ ਵਾਸਤੇ ਕਹੀਂ ਵੀ ਨਹੀਂ ਜਾ ਸਕਦਾ। ਜਿੱਦਾਂ ਹੁਣ ਇਹ ਬੱਚਾ ਏਸ਼ੀਆ 'ਚ ਦੂਜੇ ਪੋਜੀਸ਼ਨ ਤੇ ਆਇਆ, ਇਹ ਬਹੁਤ ਵੱਡੀ ਮਾਨ ਹੈ। ਇਹ ਇੰਡੀਆ ਵਾਸਤੇ ਇੱਕ ਬਹੁਤ ਵੱਡਾ ਉਹ ਹੈ ਤੇ ਆਪਣੇ ਚਿਤਕਾਰਾ ਵਾਸਤੇ ਤਾਂ ਹੈਗਾ ਹੀ ਹੈ, ਪੂਰੇ ਪੰਜਾਬ ਵਾਸਤੇ ਹੋ ਗਿਆ, ਇੰਡੀਆ ਵਾਸਤੇ ਬਹੁਤ ਵੱਡੀ ਗੱਲ ਹੈ ਵੀ ਇੰਨੀ ਵੱਡੀ ਫਾਈਟ ਕਰਨਾ ਔਰ ਉੱਥੇ ਦੂਜਾ ਮੈਡਲ ਲੈਣਾ। ਦੂਜਾ ਨਹੀਂ ਸੀ, ਇਹ ਫਸਟ ਪਹਿਲਾ ਹੀ ਮੈਡਲ ਹੈ, ਕਿਉਂਕਿ ਇੱਕ ਪੁਆਇੰਟ ਦਾ ਹੀ ਡਿਫਰੈਂਸ ਸੀ, ਕੋਈ ਵੱਡੀ ਗੱਲ ਨਹੀਂ ਹੈਗੀ। ਇਹ ਸਾਨੂੰ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ।
ਇੱਕ ਹੋਰ ਗੱਲ ਵੀ, ਇੱਥੇ ਸਾਰੇ ਜਿੰਨੇ ਬੱਚੇ ਅਹ, ਸਿੱਖ ਰਹੇ ਨੇ, ਉਹਨਾਂ ਵਿੱਚ ਦੋ ਤਿੰਨ ਕੁੜੀਆਂ ਨੇ। ਕੁੜੀਆਂ ਦਾ ਕੀ ਕਾਰਨ ਹੈ ਜਿਹੜੇ ਅਖਾੜਿਆਂ 'ਚ ਨਹੀਂ ਹੁੰਦੀਆਂ?
ਨਹੀਂ ਨਹੀਂ, ਕੁੜੀਆਂ ਹਰ ਅਖਾੜੇ 'ਚ ਹੁੰਦੀਆਂ ਹੈ। ਮੇਰੇ ਚਿਤਕਾਰਾ ਯੂਨੀਵਰਸਿਟੀ 'ਚ ਪਰਸੈਂਟੇਜ ਨਹੀਂ ਨਹੀਂ, ਪਰ ਥੋੜ੍ਹਾ ਨਾ ਪੇਰੈਂਟਸ ਦਾ ਹੁੰਦਾ ਹੈ ਕਿ ਬੱਚੇ ਨੂੰ ਸੇਫਟੀ ਵਾਸਤੇ, ਪਰ ਹੁਣ ਇੱਦਾਂ ਨਹੀਂ ਹੈ।
ਪਰਸੈਂਟੇਜ ਘੱਟ ਹੁੰਦੀ ਕਿਉਂ?
ਹੁਣ ਬਹੁਤ ਚੇਂਜਿੰਗ ਹੋ ਗਿਆ ਹੈ, ਬੱਚਿਆਂ ਦੀ ਸੇਫਟੀ ਬਹੁਤ ਸਿਕਿਉਰ ਹੋ ਗਈ ਹੈ। ਜਿੱਥੇ ਵੀ ਅਖਾੜੇ ਹੈਗੇ, ਕੋਈ ਪ੍ਰੋਬਲਮ ਨਹੀਂ ਹੈ। ਮੇਰੇ ਕੋਲ ਰੈਸਲਿੰਗ ਦੇ ਬੱਚੇ ਬਹੁਤ ਹੈਗੇ ਚਿਤਕਾਰਾ ਯੂਨੀਵਰਸਿਟੀ 'ਚ, ਜਿਹੜੇ ਉਹ ਵੀ ਏਸ਼ੀਆ ਗੇਮ 'ਚ ਖੇਲ ਖੇਲ ਕੇ ਆਏ ਆ ਲਾਸਟ ਈਅਰ। ਪਰ ਮੇਰੇ ਕੋਲ ਇਹ ਬੱਚਾ ਜੋ ਹੈ ਬਹੁਤ ਹੀ ਅੱਛਾ ਬੱਚਾ ਹੈ, ਜਿਹਨੇ ਜੇ ਬਹੁਤ ਮਿਹਨਤ ਕੀਤੀ ਹੈ ਤੇ ਮਿਹਨਤ ਕਰਕੇ ਇਹਨਾਂ ਨੇ ਅ, ਇੱਥੇ ਤੱਕ ਪਹੁੰਚਿਆ। ਬਹੁਤ ਚੰਗੀ ਅਚੀਵਮੈਂਟ ਹੈ ਇਹਦੀ।
ਠੀਕ ਹੈ। ਅਹ, ਕਿਆ ਨਾਮ?
पूर्वी शर्मा।
ਪੂਰਨ ਸ਼ਰਮਾ। ਕੀ ਮੈਡਲ ਆਇਆ ਤੁਹਾਡਾ?
मेरा गोल्ड आया है।
ਅਹ, ਕਿੱਥੇ ਹੋਈ ਸੀ ਕੰਪੀਟੀਸ਼ਨ?
नागपुर।
ਨਾਗਪੁਰ। ਤੇ ਜਦੋਂ ਉੱਥੇ ਘੁਲਦੇ ਸੀਗੇ ਤੇ ਉੱਥੇ ਟਫ ਕਿਹਦੇ ਨਾਲ ਲੱਗਿਆ ਤੁਹਾਨੂੰ ਵੀ ਜਿਹੜਾ ਟਫ ਪਹਿਲਵਾਨ ਹੈ?
हाँ जी। और दिल्ली वाली के साथ हुई थी, उसके साथ लगा कि वो थोड़ी टफ है।
ਅਹ ਕਿਵੇਂ ਦੀ ਮਤਲਬ ਉਹਦੀ ਕੋਚਿੰਗ ਵੱਖਰੀ ਹੁੰਦੀ ਹੈ?
हाँ जी।
ਅੱਛਾ, ਉਹ ਦਾਅ ਲਾਉਂਦੇ ਆ ਤੇ ਕੋਈ ਸਪੈਸ਼ਲ ਦਾਅ ਵੀ ਹੈਗਾ ਆਪਣਾ?
नहीं सर।
ਜਿਵੇਂ ਸਲਮਾਨ ਖਾਨ ਫਿਲਮਾਂ ਦੇ ਵਿੱਚ ਲਾਉਂਦਾ?
नहीं सर।
ਸਾਰੇ ਦਾ ਲੱਗਦੇ ਆ। ਠੀਕ ਹੈ, ਧੰਨਵਾਦ।
कुश्ती करती हूँ, अभी स्टार्ट किया है, अभी दो महीने हुए ट्रेनिंग।
ਆਪਣੇ ਪੰਜਾਬ ਤੋਂ ਹੀ ਹੈ?
नहीं, हिमाचल से।
ਹਿਮਾਚਲ ਤੋਂ ਹੈ। ਤੇ ਹਿਮਾਚਲ ਦੇ ਵਿੱਚ ਵੀ ਟ੍ਰੇਨਿੰਗ ਹੁੰਦੀ ਹੈ ਕੋਈ ਇਸ ਤਰ੍ਹਾਂ ਦੀ? ਕੋਚ ਹੈਗਾ ਉੱਥੇ ਕੋਈ?
इतनी खास नहीं होती, बट यहाँ पे बहुत अच्छी होती है, क्योंकि अ, ईरान से कोच आए हैं तो काफ़ी अच्छी ट्रेनिंग देते हैं।
ਆ ਫੈਮਿਲੀ ਵੀ ਇੱਥੇ ਹੀ ਰਹਿੰਦੀ ਹੈ?
नहीं नहीं।
ਤੁਸੀਂ ਇਕੱਲੇ ਰਹਿੰਦੇ ਹੋ। ਤੇ ਇਨਸਿਕਿਉਰਿਟੀ ਵੀ ਪੈਦਾ ਹੁੰਦੀ ਕਦੇ?
नहीं नहीं, ऐसा कभी कुछ नहीं।
ਹਾਂ।
हम भी हम भी आंटी रहते हैं तो अच्छा है यहाँ पे, मतलब सारी चीज़ें बेस्ट।
ਜਿਹੜੇ ਕੋਚ ਨੇ ਇੱਥੇ, ਉਹ ਚੰਗੀ ਤਰ੍ਹਾਂ ਡੀਲ ਕਰਦੇ ਨੇ?
बहुत अच्छा ट्रीट करते हैं, अच्छा।
ਤੁਹਾਡਾ ਵੀ ਕੋਈ ਮੈਡਲ ਆਇਆ ਹੈ?
नहीं, अभी मैंने स्टार्ट की है ट्रेनिंग।
ਸਟਾਰਟ ਕਰ ਰਹੇ ਹੋ।
हाँ जी।
ਤੇ ਮੈਂ ਕਹਿੰਦੇ ਵੀ ਮਤਲਬ ਕਿ ਸਟੇਟ ਦੇ ਵਿੱਚ ਜਾ ਕੇ ਖੇਲਣਾ ਔਰ ਇੱਥੇ ਆ ਕੇ ਫਿਰ ਟ੍ਰੇਨਿੰਗ ਕਰਨੀ ਔਰ ਇਕੱਲੇ ਰਹਿਣਾ, ਇਹ ਚੀਜ਼ਾਂ ਕਿਤੇ ਨਾ ਕਿਤੇ ਅਮ, ਔਰਤ ਵਾਸਤੇ ਔਖੀ ਨਹੀਂ ਹੈਗੀਆਂ, ਲੜਕੀਆਂ ਵਾਸਤੇ?
वो तो है, बट अगर कुछ करने का जुनून है तो मुझे लगता है इतना इतनी बड़ी बात है। नॉर्मल से लोग तो अदर कंट्री में जाते हैं, तो फिर भी चलो इंडिया में ही है तो नॉर्मल है।
ਇੱਕ ਇੱਕ ਹੋਰ ਗੱਲ ਹੈ ਵੀ ਇੱਥੇ ਜਿਹੜੇ ਬੱਚੇ ਨੇ ਸਾਰੇ ਲੜਕੇ ਨੇ ਤੇ ਲੜਕੀਆਂ ਘੱਟ ਨੇ। ਲੜਕੀਆਂ ਘੱਟ ਕਿਉਂ ਆਉਂਦੀਆਂ ਅਖਾੜਿਆਂ ਦੇ ਵਿੱਚ ਜਾਂ ਗੇਮਾਂ ਦੇ ਵਿੱਚ?
मे बी फैमिली सपोर्ट नहीं होता या तो फिर कि खुद से ऐसा इन्वायरमेंट नहीं मिलता जहाँ से कुछ करने की वैसे खुद से आके करना चाहिए। मे बी यही रीज़न हो।
ਇੱਕ ਜਿੰਨੇ ਬੱਚੀਆਂ ਇੱਥੇ ਆਈਆਂ, ਸਾਰੀਆਂ ਦੇ ਵਾਲ ਕੱਟੇ ਹੋਏ ਨੇ, ਤਾਂ ਲੱਗਦਾ ਨਹੀਂ ਵੀ ਉਹ ਪਰਸਨੈਲਿਟੀ ਦੇ ਨਾਲ ਧੋ ਹੈ, ਧੱਕਾ ਹੈ?
हाँ, मेरे भी बहुत बाल थे, अभी एक हफ्ता हुआ कटवा दिए। अच्छा तो नहीं लग रहा, बट चलो बोलते हैं कुछ पाने के लिए कुछ खोना पड़ता है, इसलिए।
ਅੱਛਾ, ਬਾ- ਵਾਲ ਖੋਲੀ ਫਿਰ ਸਾਰਾ ਕੁਝ ਮਿਲ ਜਾਂਦਾ?
नहीं नहीं, ऐसा भी नहीं है, मतलब ट्रेन टाइम में प्रॉब्लम होती थी ना बालों से, तो ये भी एक त्याग ही है कुछ करने के लिए।
ਔਰ ਜਿਵੇਂ ਫਿਲਮਾਂ ਦੇ ਵਿੱਚ ਆਪਾਂ ਨੇ ਦੇਖਿਆ ਹੈ ਕਿ ਵੀ ਅ, ਲੋਕ ਤਾਨੇ ਮਾਰਦੇ ਨੇ ਤੇ ਅ, ਤੰਜ ਕੱਸਦੇ ਨੇ, ਤੁਹਾਡੇ ਤੇ ਵੀ ਹੁੰਦਾ ਹੈ ਸਕੂਲ ਦੇ ਵਿੱਚ ਜਾਂ ਸਮਾਜ ਦੇ ਵਿੱਚ ਵਾਲ ਕੱਟੇ ਹੋਏ ਨੇ?
हाँ, सबने मना किया है, सबने बोला कि अच्छा नहीं लग रहा है, क्यों तुमने क्यों ऐसा कर लिया, बट मैंने चलो कोई बात नहीं, उससे करना है।
ਮਤਲਬ ਲੋਕਾਂ ਦੀ ਜਿਹੜੀ ਸੋਚ ਹੈ ਉਹ ਬਦਲਣੀ ਔਖੀ ਹੈ।
हाँ, वो तो है, बट जब वो करना खुद है तो लोगों की टेंशन तो क्यों ही लेंगे।
ਜੀ, ਠੀਕ ਹੈ, ਧੰਨਵਾਦ।
ਬੱਚੇ ਸਾਡੇ ਮੈਡਲ ਲੈ ਕੇ ਆਏ ਜੀ ਬਾਹਰੋਂ। ਇੱਕ ਤਾਂ ਜਸਪੂਰਨ ਹੈ ਜੀ ਸਾਡਾ, ਉਹ ਬਾਹਰ ਤੋਂ ਏਸ਼ੀਆ ਤੋਂ ਮੈਡਲ ਲੈ ਕੇ ਆਏ ਜੀ ਸਿਲਵਰ। ਇੱਕ ਮੇਰੀ ਬੇਟੀ ਹੈ ਜੀ, ਉਹ ਗੋਲਡ ਮੈਡਲ ਲੈ ਕੇ ਆਈ ਹੈ, ਉਹ ਏਸ਼ੀਆ ਉਹਦੇ ਚੋਂ ਨੈਸ਼ਨਲ ਚੋਂ ਜੀ। ਇੱਕ ਫੈਜ਼ ਲੜਕਾ ਹੈ ਜੀ, ਉਹ ਬ੍ਰੌਂਜ਼ ਲੈ ਕੇ ਆਇਆ ਜੀ। ਉਸਕੀ ਉਹਨਾਂ ਕੀ ਖੁਸ਼ੀ ਮੈਂ ਬਸ ਬੱਚਿਆਂ ਨੂੰ ਅੱਗੇ ਮੋਟੀਵੇਸ਼ਨ ਕਰਨ ਵਾਸਤੇ ਪਾਰਟੀ ਰੱਖੀ ਹੋਈ ਸੀ।
ਅ, ਇੱਕ ਮਾਂ ਜਿਹੜੀ ਹੁੰਦੀ ਹੈ ਉਹ ਬੜੇ ਨਜ਼ਦੀਕ ਹੁੰਦੀ ਬੱਚਿਆਂ ਦੇ ਆਪਣਿਆਂ ਦੇ ਤੇ ਹਾਰ ਤੇ ਜਿੱਤ ਦੀ ਬਰਾਬਰ ਦੀ ਹਿੱਸੇਦਾਰ ਹੁੰਦੀ ਹੈ।
ਜੀ। ਹਾਂਜੀ।
ਤੇ ਇਹਨਾਂ ਨੂੰ ਮੋਟੀਵੇਟ ਕਰਨ, ਕਿਉਂਕਿ ਨੇੜੇ ਹੁੰਦੇ ਆ ਮਾਂ ਦੇ ਬੱਚੇ, ਪਿਓ ਨੂੰ ਘੱਟ ਦੱਸਦੇ ਆ, ਮਾਂ ਨੂੰ ਵੱਧ ਦੱਸਦੇ ਆ।
ਹਾਂਜੀ।
ਕਿੰਨਾ ਕੁ ਟਫ ਰਿਹਾ ਇਹਨਾਂ ਨੂੰ ਜਿਤਾਉਣ ਵਾਸਤੇ ਤੁਹਾਡਾ?
ਹਾਂਜੀ ਵੀਰ ਜੀ, ਟਫ ਤਾਂ ਹੁੰਦਾ ਹੀ ਹੈ। ਦੇਖੋ ਜੀ, ਪਹਿਲਾਂ ਤਾਂ ਹੱਕ ਬਾਪ ਦਾ ਹੀ ਹੈ, ਪਰ ਜਿਹੜੀਆਂ ਗੱਲਾਂ ਮਾਂ ਨੇ ਕਰਨੀ ਉਹ ਮਾਂ ਨੇ ਹੀ ਹੈ। ਹੁਣ ਕੁੜੀਆਂ ਕਰਕੇ ਬੈਠਣਾ ਪੈਂਦਾ ਹੈ, ਅੱਜ ਕੱਲ੍ਹ ਜ਼ਮਾਨਾ ਖਰਾਬ ਹੈ, ਸਾਰੀ ਚੀਜ਼ ਦਾ ਧਿਆਨ ਫਿਰ ਉਹ ਮੈਂ ਰੱਖਦੀ ਹਾਂ। ਹੁਣ ਬਾਕੀ ਹੈ ਤਾਂ ਸਾਰਾ ਕੁਝ ਭਲਵਾਨ ਜੀ ਦੇ ਹੱਥ 'ਮਾ, ਉਹਨਾਂ ਨੇ ਕਰਨਾ ਵਿਚਾਰੇ ਨੇ, ਸਿਸਟਮ ਨਾਲ ਉਹਨਾਂ ਦੀ ਚੱਲਣਾ। ਚਲੋ ਕੁੜੀਆਂ ਕਿੱਧਰ ਕਿਆ ਖਾ ਰਹੀਆਂ, ਕਿੱਥੇ ਜਾ ਰਹੀਆਂ ਜਾਂ ਕਿਆ ਔਰ ਕਿਵੇਂ ਟ੍ਰੇਨਿੰਗ ਵੀ ਕਰ ਰਹੀ ਹੈ, ਟਾਈਮ ਪਾਸ, ਉਹ ਸਰਦਰਦੀ ਸਾਰੀ ਮੇਰੀ ਹੈ ਜੀ।
ਅ, ਇੱਕ ਹੋਰ ਹੈ ਵੀ ਜਿਹੜੇ ਕੋਚ ਹੁੰਦੇ ਆ ਗੁੱਸੇ ਵਾਲੇ ਹੁੰਦੇ ਆ, ਤੁਸੀਂ ਫਿਰ ਕਿਆ ਪਤਾਸੇ ਪਾ ਕੇ ਵੀ ਪਿਆਰ ਕਰਕੇ ਉਹਨਾਂ ਨੂੰ ਕਿਵੇਂ ਮੋਟੀਵੇਸ਼ਨ ਕਰਦੇ ਹੋ?
ਹਾਂਜੀ। ਉਹਨਾਂ ਨੂੰ ਕਿਹਾ ਹੋਇਆ ਜੀ ਵੀ ਦੇਖੋ, ਜੇ ਤੁਸੀਂ ਬਣਨਾ ਕੋਚਾਂ ਨੇ ਤਾਂ ਬੋਲਣਾ ਹੀ ਹੈ, ਵੀ ਐਵੇਂ ਦਾ ਮੌਕਾ ਹੀ ਨਾ ਦਿਓ, ਵੀ ਜੇ ਆਪਾਂ ਟ੍ਰੇਨਿੰਗ ਕਰੂੰਗੇ ਤਾਂ ਹੀ ਮੈਡਲ ਆਉਂਗੇ, ਨਹੀਂ ਕੋਚਾਂ ਨੂੰ ਕਿਆ ਲੈਣਾ ਜੀ, ਉਹਨਾਂ ਨੂੰ ਤਾਂ ਤਨਖਾਹ ਦਾ ਇੱਕ ਮਤਲਬ ਹੈ। ਇਸ ਕਰਕੇ ਬੱਚੇ ਕੋਈ ਮਤਲਬ ਗੁੱਸਾ ਨਹੀਂ ਹੁੰਦਾ, ਕੋਈ ਸੌ ਚੋਂ ਇੱਕ ਅੱਧਾ ਹੀ ਹੋਊਗਾ। ਅਸੀਂ ਤਾਂ ਕਿਹਾ ਬਾਈ ਜੀ, ਜਿੰਨਾ ਮਰਜ਼ੀ ਕੁੱਟੋ ਵੱਢੋ, ਅੱਛੀ ਟ੍ਰੇਨਿੰਗ ਚਾਹੀਦੀ ਹੈ ਸਾਨੂੰ, ਹੋਰ ਕੋਈ ਨਹੀਂ।